ਆ ਚੈੱਕ ਕਰੋ ਜੀ, ਆਹ ਰੁੱਖ ਦੀਆਂ ਜੜ੍ਹਾਂ ਪਈਆਂ ਵਾ ਨਹਿਰ ਦੇ ਕੰਢੇ ਤੇ, ਤਾਰਾਂ ਵਾਲੇ ਪੁਲ ਤੇ। ਆਹ ਨਹਿਰ ਦੇ ਆਲੇ ਦੁਆਲੇ ਜਿਹੜੇ ਸੜਕ ਤੇ ਸਾਰੇ ਪਰਲੇ ਬੰਨੇ ਰੁੱਖ ਕੱਟਤੇ ਆ, ਉੱਥੇ ਤੇ ਕੱਟੇ ਕੱਟੇ ਆ। ਵੇਖੋ, ਛਾਂਗਣ ਦੇ ਨਾਂ ਤੇ ਇੱਥੇ ਵੀ ਕੱਟਤੇ। ਔਰ ਜਦੋਂ ਡੀਸੀ ਸਾਹਿਬ ਨੂੰ ਸ਼ਿਕਾਇਤ ਕੀਤੀ ਆ ਤੇ ਆਪਣਾ ਬਚਾਅ ਕਰਨ ਦੇ ਲਈ ਇਹਨਾਂ ਨੇ ਜੜ੍ਹਾਂ ਤੋਂ ਹੀ ਪੁੱਟ ਤੇ ਅੱਖੀਂ ਘੱਟਾ ਪਾਉਣ ਲਈ। ਆ ਵੇਖੋ, ਉੱਤੇ ਮਿੱਟੀ ਪਾਤੀ ਆ ਜੜ੍ਹਾਂ ਤੋਂ ਪੁੱਟ ਕੇ। ਆ ਰੁੱਖਾਂ ਦੀਆਂ ਜੜ੍ਹਾਂ ਵਾ, ਆਹ ਵੇਖੋ। ਇਹ ਧੋਖਾ ਦੇਣ ਦੇ ਲਈ ਆ ਵੇਖੋ ਇੱਥੇ ਮਿੱਟੀ ਪਾਤੀ। ਆ ਤਾਜ਼ੇ ਰੁੱਖ ਵੱਢੇ ਆ ਜੀ। ਛਾਂਗਣ ਦੇ ਨਾਂ ਤੇ ਕਿੱਦਾਂ ਪ੍ਰਾਈਵੇਟ ਕੰਪਨੀ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਪਰਲੇ ਬੰਨੇ ਜਿੱਥੇ ਵੱਢੇ ਆ, ਆਹ ਸਾਹਮਣੇ ਜੜ੍ਹ ਤੋਂ ਪੁੱਟਿਆ ਬੂਟਾ। ਸਾਰੇ ਆਲੇ ਦੁਆਲੇ ਦੀਆਂ ਮੈਂ ਫੋਟੋਆਂ ਵੀਡੀਓ ਦੇ ਸਕਦਾ ਜੀ। ਆ ਸਾਰੇ ਇੱਥੇ ਰੁੱਖ ਲੱਗੇ ਸੀ, ਸਾਰੇ ਪੁੱਟ ਦਿੱਤੇ ਆ। ਔਰ ਆਹ ਬੰਨੇ ਵੀ ਸਾਰੇ ਵੱਢ ਦਿੱਤੇ ਆ। ਤੇ ਆਹ ਜਿਹੜਾ ਧੋਖਾ ਦੇਣ ਦੇ ਲਈ ਆ ਵੇਖੋ ਟੋਇਆ ਪੁੱਟਿਆ ਵਾ ਤੇ ਆ ਗੱਡੀ ਖਿਲਾਰਤੀ ਗਾੜੀ ਵੀ ਪਤਾ ਨਾ ਲੱਗੇ ਕਿਸੇ ਨੂੰ, ਤੇ ਉੱਤੇ ਮਿੱਟੀ ਪਾਤੀ ਆ ਜਿਹੜੇ ਜਿਹੜੇ ਰੁੱਖ ਇੱਥੋਂ ਵੱਢੇ ਸੀਗੇ ਠੇਕੇਦਾਰ ਨੂੰ ਬਚਾਉਣ ਦੇ ਲਈ। ਆਹ ਕੰਮ ਆ ਇਹਨਾਂ ਦੇ, ਵਾਤਾਵਰਨ ਨੂੰ ਉਜਾੜ ਕੇ ਕਿਸ ਤਰ੍ਹਾਂ ਦੇ ਨਾਲ ਇੱਥੇ ਟੂਰਿਸਟ ਪਲੇਸ ਬਣਾਉਣ ਲੱਗੇ ਆ। ਸੋ ਕਿੱਥੇ ਇਹਨਾਂ ਲੋਕਾਂ ਨੂੰ ਢੋਈ ਮਿਲੂਗੀ ਰੱਬ ਦੇ ਘਰ 'ਚ? ਰੁੱਖ ਜਨਮ ਤੇ ਮਰਨ ਦੇ ਸਾਥੀ ਆ ਇਨਸਾਨ ਦੇ। ਆਹ ਸਾਰੇ ਰੁੱਖ ਵੱਢਤੇ ਆ, ਵੇਖੋ ਆਹ ਰੁੱਖ ਵੱਢੇ ਪਏ ਜਿਹੜੇ। ਜਦੋਂ ਰੁੱਖ ਲਾਉਣ ਵਾਲੇ ਹੀ ਰੁੱਖ ਵੱਢਣ ਤੇ ਲੱਗੇ ਹੋਣ ਤੇ ਆਹ ਹਾਲਾਤ ਨੇ ਫਿਰ।